Hello everyone, welcome back to my YouTube channel. I hope ਕਿ ਤੁਸੀਂ ਸਾਰੇ ਜਣੇ ਠੀਕ ਹੋਵੋਗੇ। ਤੇ ਅੱਜ ਅਸੀਂ ਫਾਈਨਲ ਪਹੁੰਚ ਗਏ ਹੋਏ ਹਾਂ ਹਵੇਲੀ, ਤੇ ਅਸੀਂ ਲੱਗੇ ਸੀ ਹਵੇਲੀ ਅੱਜ ਖਾਣਾ ਖਾਣ ਵਾਸਤੇ। ਤੇ ਮੈਂ ਕਿਹਾ ਮੈਂ ਆਪਣੇ ਫਰੈਂਡ ਨੂੰ ਵੀ ਦੱਸ ਦਿੰਦੀ ਆ ਕਿ ਅਸੀਂ ਅੱਜ ਫਿਰ ਹਵੇਲੀ ਗਏ ਆ, ਕਿਉਂਕਿ ਹਵੇਲੀ ਬਹੁਤ ਜ਼ਿਆਦਾ ਪਸੰਦ ਆਉਂਦੀ ਆ। ਦੇਖੋ ਕਿੰਨੇ ਵਧੀਆ ਦੀਵੇ ਪਏ ਹੋਏ ਆ। ਇਹ ਰਾਤ ਨੂੰ ਬਹੁਤ ਵਧੀਆ ਜਗਦੇ ਨੇ, ਕਿ ਲਾਈਟਸ ਰੱਖੀਆਂ ਹੋਈਆਂ ਨਾ, ਤੇ ਇਹ ਜਗਦੀਆਂ ਰਾਤ ਨੂੰ। ਚਲੋ ਐਂਟਰ ਹੁੰਨੇ ਆ। ਆ ਸਾਰਾ ਬਾਹਰ ਦਾ ਵਿਊ ਹੈਗਾ। ਦੇਖੋ ਕੰਧਾਂ ਦੇ ਉੱਤੇ ਪੋਚਾ ਫਿਰਿਆ ਹੋਇਆ, ਆਲੇ ਬਣੇ ਹੋਏ ਆ, ਜਿੱਦਾਂ ਪੁਰਾਣੇ ਘਰਾਂ ਵਿੱਚ ਹੁੰਦੇ ਸੀ, ਹਨਾ। ਇਹ ਚੀਜ਼ਾਂ ਦੇਖ ਕੇ ਬੜੀ ਖੁਸ਼ੀ ਜਿਹੀ ਹੁੰਦੀ ਹੈ ਕਿ ਜਿਸ ਤਰ੍ਹਾਂ ਅਸੀਂ ਪੁਰਾਣੇ ਕਿਸੇ ਘਰ ਦੇ ਵਿੱਚ ਆ ਗਏ ਹੁੰਨੇ ਆ ਨਾ। ਟਾਂਗਾ ਲੱਗਾ ਹੋਇਆ, ਬਹੁਤ ਸਾਰੀਆਂ ਇੱਥੇ ਚੀਜ਼ਾਂ ਨੇ ਜਿਹੜੀਆਂ ਕਿ ਸਾਨੂੰ ਮਤਲਬ ਪੰਜਾਬੀ ਵਿਰਸੇ ਦੇ ਨਾਲ ਜੋੜਦੀਆਂ ਨੇ, ਤੇ ਬਹੁਤ ਹੀ ਵਧੀਆ। ਟਾਂਗਾ ਵੀ ਇੱਕ ਸਾਡਾ ਗੱਡੀ ਹੁੰਦੀ ਸੀ, ਇਹ ਵੀ ਬਹੁਤ ਹੀ ਵਧੀਆ। ਸੋ ਅਸੀਂ ਹਵੇਲੀ ਚ ਆਏ ਆ। ਦੇਖੋ ਝੌਂਪੜੀ ਟਾਈਪ ਵੀ ਬਣਿਆ ਹੋਇਆ ਇੱਥੇ। ਇਹ ਮੰਜੇ ਦੇ ਉੱਪਰ ਸਾਰਾ ਪੰਜਾਬੀ ਵਿਰਸਾ ਜੋ ਵੀ ਸਾਡਾ ਆ ਉਹ ਲਗਾਇਆ ਹੋਇਆ ਇਹਨਾਂ ਨੇ। ਸਪੀਕਰ ਲਾਇਆ ਹੋਇਆ ਜਿਹੜੇ ਕੋਠਿਆਂ ਤੇ ਲੱਗਦੇ ਸੀਗੇ ਵਿਆਹ ਸ਼ਾਦੀਆਂ ਤੇ। ਉਹ ਸਾਹਮਣੇ ਦੇਖੋ ਜੀ, ਕੜੂਕਾ ਕਹਿੰਦੇ ਹੁੰਦੇ ਕਿ ਉਹਨੂੰ, ਪਤਾ ਨਹੀਂ ਆਟੋ। ਇੱਧਰ ਸਾਰੀਆਂ ਸ਼ਾਪ ਨੇ, ਬਾਹਰ ਵੀ ਬੈਠ ਕੇ ਆਪਾਂ ਖਾਣਾ ਖਾ ਸਕਦੇ ਹਾਂ। ਕੁਛ ਵੀ ਤੁਸੀਂ ਖਾਓ। ਬੜੇ ਵਧੀਆ ਪਾਣੀ ਵਾਲੇ ਦੇਖੋ ਪੱਖੇ ਲੱਗੇ ਹੋਏ ਆ, ਠੰਡਾ ਠੰਡਾ ਵਧੀਆ ਲੱਗਦਾ ਪਿਆ ਆ। ਬੀਬੀਆਂ ਬੈਠੀਆਂ ਹੋਈਆਂ ਫੁਲਕਾਰੀ ਕੱਢਣ ਲਈ। ਟਰੈਕਟਰ ਦੇਖੋ ਕਿੰਨਾ ਵਧੀਆ। ਮੈਂ ਤਾਂ ਸੋਚਿਆ ਸੀ ਲੈ ਹੀ ਜਾਂਦੇ ਆ, ਝੋਨੇ ਲੱਗਣੇ ਆ ਗਾਂਹ ਤੇ ਟਰੈਕਟਰ ਦੀ ਲੋੜ ਪੈਣੀ ਆ।
और इसकी थाली देख लो कौन सी है।
ਬਹੁਤ ਹੀ ਜ਼ਿਆਦਾ ਪਿਆਰਾ ਵਿਊ ਹੈ ਜੀ।
ਹਵੇਲੀ ਥਾਲੀ ਹੈ ਔਰ ਅੰਮ੍ਰਿਤਸਰ ਹਵੇਲੀ ਥਾਲੀ ਕਰਨੀ ਹੈ। ਦਹੀਂ ਬੱਲਾ।
ਹੁਣ ਅਸੀਂ ਜਿਹੜਾ ਆਪਣਾ ਖਾਣਾ ਹੈ ਆਰਡਰ ਕਰ ਦਿੱਤਾ ਹੋਇਆ ਹੈ, ਤੇ ਹੁਣ ਇੱਥੇ ਖਾਣਾ ਆਏਗਾ ਜੀ। ਬਸ ਆਹ ਚੀਜ਼ਾਂ ਇਹਨਾਂ ਦੀਆਂ ਦੇਖ ਕੇ ਤੇ ਬਹੁਤ ਹੀ ਜ਼ਿਆਦਾ ਵਧੀਆ ਲੱਗਦਾ ਹੈ ਸਾਰਾ। ਦੇਖੋ ਤੁਸੀਂ ਵੀ, ਇਹ ਵਾਲੇ ਛੋਟੇ ਛੋਟੇ ਮਰਤਬਾਨ ਰੱਖੇ ਹੋਏ ਦੇਖੋ, ਨਮਕ ਵਾਲੇ, ਅਚਾਰ ਵਾਲੇ। ਐਵੇਂ ਹੀ ਘਰਾਂ 'ਚ ਹੁੰਦੇ ਸੀ ਨਾ ਪਹਿਲਾਂ। ਪਹਿਲਾਂ ਸਾਡੀਆਂ ਮਾਵਾਂ ਵੀ ਇਹਨਾਂ ਦੇ ਵਿੱਚ ਹੀ ਅਚਾਰ ਪਾਉਂਦੀਆਂ ਹੁੰਦੀਆਂ ਸੀਗੀਆਂ। ਹੁਣ ਹੀ ਥੋੜ੍ਹਾ ਜਿਹਾ ਚੇਂਜ ਹੋ ਗਿਆ, ਅਲੱਗ-ਅਲੱਗ ਤਰ੍ਹਾਂ ਦੇ ਆ ਗਏ ਮਰਤਬਾਨ। ਤੇ ਸਭ ਤੋਂ ਜ਼ਿਆਦਾ ਜਿਹੜੀ ਆ ਸੋਹਣੀ ਚੀਜ਼ ਤੇ ਇਹ ਆ, ਦੇਖੋ ਤੁਸੀਂ। ਏਸੀ ਦੇ ਨਾਲ ਇੰਨਾ ਜ਼ਿਆਦਾ ਠੰਡਾ ਪਾਣੀ ਹੋਇਆ ਪਿਆ ਨਾ, ਦੇਖੋ ਬਹੁਤ ਹੀ ਠੰਡਾ। ਤੇ ਇਹ ਪੱਤੀਆਂ ਵੀ ਜਿਹੜੀਆਂ ਮੁਰਝਾਉਂਦੀਆਂ ਨਹੀਂ ਆ, ਠੰਡੇ ਪਾਣੀ 'ਚ ਐਵੇਂ ਹੀ ਰਹਿੰਦੀਆਂ ਫਲਾਵਰ। ਖਾਣਾ ਸਾਡਾ ਆ ਗਿਆ ਹੋਇਆ ਤੇ ਹੁਣ ਲੱਗੇ ਆ ਜੀ ਅਸੀਂ ਖਾਣ।
ਤੇ ਚਲੋ ਸ਼ੁਰੂ ਕਰਦੇ ਹਾਂ ਜੀ। ਹੁਣ ਆ ਦੇਖੋ ਜੀ, ਰੇੜੇ ਦੇ ਉੱਤੇ ਸਾਡੇ ਵਾਸਤੇ ਗੁੜ ਤੇ ਸੌਂਫ ਆ ਗਈ ਹੈ ਤੇ ਬਰਤਨ ਜਿਹੜੇ ਚੁੱਕੇ ਗਏ, ਖਾਣਾ ਅਸੀਂ ਖਾ ਲਿਆ ਹੋਇਆ ਤੇ ਹੁਣ ਗੁੜ ਖਾਵਾਂਗੇ, ਸੌਂਫ ਖਾਵਾਂਗੇ। ਦੇਖੋ, ਦੋ ਤਰ੍ਹਾਂ ਦੀ ਸੌਂਫ ਹੈ ਤੇ ਗੁੜ ਹੈ, ਕਿੰਨਾ ਪਿਆਰਾ ਦੇਖੋ। ਇੱਧਰ ਟਰੱਕ ਲੱਗਾ ਹੋਇਆ ਜੀ। ਹੁਣ ਅਸੀਂ ਜਾ ਰਹੇ ਹਾਂ ਜੀ ਫਾਈਨਲੀ ਘਰ। ਫਾਈਨਲੀ ਅਸੀਂ ਹੁਣ ਘਰ ਜਾ ਰਹੇ ਹਾਂ ਜੀ ਤੇ ਮਿਲਾਂਗੇ ਤੁਹਾਨੂੰ ਕਿਸੇ ਨੈਕਸਟ ਵਲੌਗ ਨਾਲ। Thank you.